ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਇਸ਼ਕ ਅੰਨ੍ਹਾ ਹੁੰਦਾ ਹੈ, ਪਰ ਇੱਕ ਹੱਦ ਤੇ ਜਾ ਕੇ ਫਿਰ ਇਸ਼ਕ ਨਾਲੋਂ ਜੋ ਲਾਲਚ ਹੁੰਦਾ ਹੈ, ਉਹ ਕਿਤੇ ਭਾਰੂ ਪੈ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਉਹ ਹੁੰਦਾਗਾ ਜਿਸ ਬਾਰੇ ਕਿਸੇ ਨੇ ਸੋਚਿਆ ਤੱਕ ਨਹੀਂ ਹੁੰਦਾ। ਅੱਜ ਦੀ ਸੱਚੀ ਘਟਨਾ ਮੈਂ ਤੁਹਾਨੂੰ ਜੋ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਜਮਾਈ ਦਾ ਆਪਣੀ ਸੱਸ ਦੇ ਨਾਲ ਪ੍ਰੇਮ ਸੰਬੰਧ ਹੋ ਜਾਂਦਾ ਹੈ। ਇਹ ਇੱਕ ਦੂਜੇ ਦੇ ਨਾਲ ਬਹੁਤ ਕੁਝ ਕਰਦੇ ਨੇ, ਇੱਥੋਂ ਤੱਕ ਕਿ ਇਹ ਇੱਕ ਦੂਜੇ ਦੇ ਨਾਲ ਨਹਾਉਂਦੇ ਤੱਕ ਵੀ ਨੇ, ਜਾਣੀ ਇਹ ਸਾਰੀਆਂ ਹੱਦਾਂ ਪਾਰ ਕਰ ਦਿੰਦੇ ਨੇ। ਪਰ ਆਖਰ ਉਹ ਹੁੰਦਾ ਹੈ ਜਿਸ ਬਾਰੇ ਨਾ ਤਾਂ ਸੱਸ ਨੇ ਸੋਚਿਆ ਹੁੰਦਾ ਤੇ ਨਾ ਹੀ ਜਮਾਈ ਨੇ ਸੋਚਿਆ ਹੁੰਦਾ। ਇੱਕ ਕਤਲ ਹੁੰਦਾ ਹੈ ਤੇ ਫਿਰ ਜਦੋਂ ਕਤਲ ਪਿਛਲਾ ਰਾਜ ਖੁੱਲ੍ਹਦਾ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਬਾਗਪਤ, ਇਸ ਦੇ ਅਧੀਨ ਪੈਂਦਾ ਥਾਣਾ ਬਨੌਲੀ, ਥਾਣੇ ਦੇ ਅਧੀਨ ਪੈਂਦਾ ਪਿੰਡ ਗਲਿਆਨ। ਗੱਲ ਹੈ 15 ਅਕਤੂਬਰ 2025 ਦੀ। ਇੱਥੋਂ ਦਾ ਰਹਿਣ ਵਾਲਾ ਸੋਨੂ ਸੈਣੀ, ਜੋ ਕਿ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਸੀ। ਸਵੇਰੇ ਸਵੇਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ, ਕਿਉਂਕਿ ਪਤਾ ਲੱਗਦਾ ਹੈ ਕਿ ਸੋਨੂ ਸੈਣੀ ਨੇ ਤਾਂ ਪੱਖੇ ਦੇ ਨਾਲ ਲਟਕ ਕੇ ਆਤਮ ਹੱਤਿਆ ਕਰ ਲਈ। ਹੁਣ ਪਿੰਡ ਦੇ ਲੋਕ ਸੋਨੂ ਸੈਣੀ ਦੇ ਘਰ ਜਾਂਦੇ ਨੇ ਤੇ ਉੱਥੇ ਦੇਖਦੇ ਨੇ ਕਿ ਉਸ ਦੀ ਪਤਨੀ ਸੋਨੀਆ ਅਤੇ ਉਸ ਦੀ ਸੱਸ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੁੰਦਾ ਹੈ ਤੇ ਸੋਨੂ ਸੈਣੀ ਦੀ ਲਾਸ਼ ਪੱਖੇ ਦੇ ਨਾਲ ਲਟਕ ਰਹੀ ਹੁੰਦੀ ਹੈ। ਹੁਣ ਸੋਨੂ ਸੈਣੀ ਦੀ ਲਾਸ਼ ਨੂੰ ਪੱਖੇ ਤੋਂ ਉਤਾਰਿਆ ਜਾਂਦਾ ਹੈ ਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਰਕੇਸ਼ ਕੁਮਾਰ ਸ਼ਰਮਾ ਐਸਐਚਓ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਪਹੁੰਚਦੇ ਨੇ। ਪਹਿਲੀ ਨਜ਼ਰ ਦੇ ਵਿੱਚ ਹੀ ਲੱਗ ਰਿਹਾ ਸੀ ਕਿ ਸੋਨੂ ਸੈਣੀ ਨੇ ਆਤਮ ਹੱਤਿਆ ਕਰ ਲਈ। ਹੁਣ ਸਭ ਇਹ ਸੋਚ ਰਹੇ ਸੀ ਕਿ ਇਸ ਦੇ ਪਿੱਛੇ ਕੀ ਕਾਰਨ ਹੈ, ਕਿਉਂ ਇਸ ਨੇ ਆਤਮ ਹੱਤਿਆ ਕੀਤੀ ਹੈ। ਸੋਨੂ ਸੈਣੀ ਦੇ ਭਰਾਵਾਂ ਨੂੰ ਵੀ ਬੁਲਾਇਆ ਜਾਂਦਾ, ਉਸ ਦਾ ਭਰਾ ਆਉਂਦਾਗਾ, ਪਰ ਭਰਾ ਕਹਿ ਰਿਹਾ ਸੀ ਕਿ ਸੋਨੂ ਇਦਾਂ ਨਹੀਂ ਕਰ ਸਕਦਾ, ਇਹ ਜਿੰਦਾ ਦਿਲ ਬੰਦਾ ਸੀ, ਇਹ ਤਾਂ ਇਹੋ ਜਿਹੀ ਗੱਲ ਕਦੇ ਵੀ ਨਹੀਂ ਕਰਦਾ ਸੀ। ਪੁਲਿਸ ਵੀ ਹੈਰਾਨ ਸੀ ਕਿ ਐਦਾਂ ਕਿਵੇਂ ਹੋ ਗਿਆ, ਕਿਉਂਕਿ ਸੋਨੂ ਸੈਣੀ ਦੀ ਗਰਦਨ ਦੇ ਉੱਤੇ ਦੋ ਨਿਸ਼ਾਨ ਸੀ। ਹੁਣ ਪੁਲਿਸ ਸੋਨੂ ਸੈਣੀ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ ਤੇ ਹੁਣ ਪੋਸਟਮਾਰਟਮ ਹੋ ਜਾਂਦਾ ਹੈ। ਪੋਸਟਮਾਰਟਮ ਤੋਂ ਬਾਅਦ ਜਿਹੜੀ ਲਾਸ਼ ਹੁੰਦੀ ਹੈ, ਉਹ ਪਰਿਵਾਰਕ ਮੈਂਬਰਾਂ ਦੇ ਸਪੁਰਦ ਕਰ ਦਿੱਤੀ ਜਾਂਦੀ ਹੈ ਤੇ ਸੰਸਕਾਰ ਦੀਆਂ ਤਿਆਰੀਆਂ ਚੱਲਦੀਆਂ ਨੇ। ਪਰ ਜੋ ਪੁਲਿਸ ਹੁੰਦੀ ਹੈ, ਉਹ ਸੋਨੂ ਸੈਣੀ ਦੀ ਪਤਨੀ ਅਤੇ ਸੱਸ ਉੱਤੇ ਨਿਗਾਹ ਰੱਖ ਰਹੀ ਹੁੰਦੀ ਹੈ। ਪਤਨੀ ਹੁੰਦੀ ਹੈ ਮੁਜ਼ੱਫਰਨਗਰ ਦੀ ਰਹਿਣ ਵਾਲੀ ਹੁੰਦੀ ਹੈ। ਇੱਥੇ ਸੋਨੂ ਸੈਣੀ ਆਪਣੀ ਸੱਸ ਨੂੰ ਬੁਲਾ ਲੈਂਦਾ, ਕਿਉਂਕਿ ਉਹ ਮੁਜ਼ੱਫਰਨਗਰ ਦੇ ਵਿੱਚ ਇਕੱਲੀ ਹੁੰਦੀ ਹੈ।
ਸੋਨੂ ਸੈਣੀ ਨੇ ਆਪਣੀ ਪਤਨੀ ਨੂੰ ਕਿਹਾ ਕਿ ਮਾਂ ਉੱਥੇ ਇਕੱਲੀ ਆ, ਤੂੰ ਉਸ ਨੂੰ ਇੱਥੇ ਹੀ ਬੁਲਾ ਲਾ, ਆਪਾਂ ਇੱਥੇ ਹੀ ਰਹਾਂਗੇ। ਜਾਣੀ ਸੱਸ ਆਪਣੇ ਜਮਾਈ ਦੇ ਘਰ ਵਿੱਚ ਹੀ ਰਹਿ ਰਹੀ ਸੀ। ਪੁਲਿਸ ਇਹਨਾਂ ਉੱਤੇ ਨਿਗਾਹ ਰੱਖਦੀ ਹੈ ਤੇ ਉਧਰ ਜੋ ਸੋਨੂ ਸੈਣੀ ਦਾ ਭਰਾ ਹੁੰਦਾ, ਉਹ ਕਹਿੰਦਾ ਹੈ ਕਿ ਮਾਂ ਧੀ ਨੇ ਹੀ ਕੁਝ ਕੀਤਾ ਹੈ, ਸੋਨੂ ਆਤਮ ਹੱਤਿਆ ਨਹੀਂ ਕਰ ਸਕਦਾ। ਤੇ ਇੰਨੇ ਨੂੰ ਪੋਸਟਮਾਰਟਮ ਰਿਪੋਰਟ ਆ ਜਾਂਦੀ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਆਉਂਦਾ ਹੈ ਕਿ ਸੋਨੂ ਸੈਣੀ ਨੂੰ ਪਹਿਲਾਂ ਨੀਂਦ ਦੀਆਂ ਗੋਲੀਆਂ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਉਸ ਦਾ ਗਲ ਘੋਟ ਕੇ ਉਸ ਦੀ ਹੱਤਿਆ ਕੀਤੀ ਗਈ ਹੈ। ਹੁਣ ਪੁਲਿਸ ਸੰਸਕਾਰ ਤੋਂ ਪਹਿਲਾਂ ਹੀ ਪਤਨੀ ਅਤੇ ਸੱਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਹੁਣ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਮੋਬਾਈਲ ਹੁੰਦੇ ਨੇ ਉਹ ਵੀ ਖੰਗਾਲੇ ਜਾਂਦੇ ਨੇ, ਇਹਨਾਂ ਦੀਆਂ ਕਾਲ ਡਿਟੇਲਾਂ ਦੇਖੀਆਂ ਜਾਂਦੀਆਂ ਨੇ ਤੇ ਆਖਰ ਫਿਰ ਹੁਣ ਪੁਲਿਸ ਜਦੋਂ ਇਹਨਾਂ ਨੂੰ ਫੜ ਲੈਂਦੀ ਹੈ ਤਾਂ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਸਭ ਦੇ ਰੌਂਗਟੇ ਖੜੇ ਕਰ ਦਿੰਦੀ ਹੈ। ਪਤਾ ਲੱਗਦਾ ਕਿ ਜੋ ਸੋਨੂ ਸੈਣੀ ਹੁੰਦਾ, ਉਸ ਦਾ ਵਿਆਹ ਸੋਨੀਆ ਦੇ ਨਾਲ ਤਕਰੀਬਨ 15 ਸਾਲ ਪਹਿਲਾਂ ਹੋਇਆ ਸੀ। ਸੋਨੀਆ ਮੁਜ਼ੱਫਰਨਗਰ ਦੀ ਰਹਿਣ ਵਾਲੀ ਸੀ। ਸਮਾਂ ਲੰਘਦਾ ਹੈ, ਉਸ ਤੋਂ ਬਾਅਦ ਜੋ ਸੋਨੀਆ ਦੀ ਮਾਂ ਹੁੰਦੀ ਹੈ, ਜਿਸ ਦਾ ਨਾਂ ਸਰੋਜ ਹੁੰਦਾ ਹੈ, ਉਹ ਮੁਜ਼ੱਫਰਨਗਰ ਦੇ ਵਿੱਚ ਇਕੱਲੀ ਰਹਿੰਦੀ ਹੁੰਦੀ ਹੈ। ਤਾਂ ਸੋਨੂ ਨੇ ਕਿਹਾ ਕਿ ਮਾਂ ਨੂੰ ਇੱਥੇ ਹੀ ਬੁਲਾ ਲਾ, ਉੱਥੇ ਉਹ ਇਕੱਲੀ ਰਹਿੰਦੀ ਹੈ, ਆਪਣੇ ਕੋਲ ਰਹੇਗੀ, ਆਪਣਾ ਵੀ ਦਿਲ ਲੱਗਿਆ ਰਹੇਗਾ ਤੇ ਮਾਂ ਦਾ ਵੀ ਦਿਲ ਲੱਗਿਆ ਰਹੇਗਾ। ਹੁਣ ਸੱਸ ਨੂੰ ਸੋਨੂ ਸੈਣੀ ਆਪਣੇ ਘਰ ਬੁਲਾ ਲੈਂਦਾ ਹੈ। ਚੱਲਦਾ ਰਹਿੰਦਾ, ਸਮਾਂ ਲੰਘਦਾ ਹੈ, ਪਰ ਕਿਸੇ ਨੂੰ ਇਹ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਅੱਗੇ ਕੀ ਹੋਣ ਵਾਲਾ। ਹੁਣ ਸੋਨੂ ਸੈਣੀ ਅਤੇ ਉਸ ਦੀ ਸੱਸ ਸਰੋਜ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ, ਇਹਨਾਂ ਦੇ ਵਿੱਚ ਪ੍ਰੇਮ ਸੰਬੰਧ ਚੱਲ ਪੈਂਦੇ ਨੇ। ਜਦੋਂ ਸੋਨੀਆ ਮੁਜ਼ੱਫਰਨਗਰ ਜਾਂਦੀ ਹੈ ਤਾਂ ਪਿੱਛੋਂ ਇਹ ਦੋਨੋਂ ਰੰਗ ਰਲੀਆਂ ਮਨਾਉਂਦੇ ਨੇ। ਇੱਥੋਂ ਤੱਕ ਕਿ ਇਹ ਨਹਾਉਂਦੇ ਵੀ ਇਕੱਠੇ ਨੇ ਤੇ ਨਹਾਉਂਦਿਆਂ ਦੀ ਵੀਡੀਓ ਵੀ ਬਣਾ ਲੈਂਦਾ ਗਾ ਸੋਨੂ ਸੈਣੀ। ਐਦਾਂ ਹੀ ਚੱਲਦਾ ਰਹਿੰਦਾ। ਤਕਰੀਬਨ 1 ਸਾਲ ਪਹਿਲਾਂ ਜੋ ਸੋਨੂ ਸੈਣੀ ਹੁੰਦਾ, ਉਹ ਬਿਜਨੌਰ ਦੇ ਵਿੱਚ ਇੱਕ ਪਲਾਟ ਖਰੀਦਦਾ 3 ਲੱਖ ਰੁਪਏ ਦਾ ਤੇ ਉਹ ਪਲਾਟ ਕਰਵਾਉਂਦਾ ਆਪਣੀ ਸੱਸ ਦੇ ਨਾਂ। ਸਮਾਂ ਲੰਘਦਾ, ਸਾਲ ਹੋ ਜਾਂਦਾ, ਪਰ ਉਹ ਜੋ ਪਲਾਟ ਸੀ, ਹੁਣ ਉਹ ਪਲਾਟ ਦੀ ਕੀਮਤ ਲਗਭਗ 30 ਲੱਖ ਹੋ ਗਈ ਸੀ। 10 ਗੁਣਾ ਉਹ ਪਲਾਟ ਵੱਧ ਚੁੱਕਿਆ ਸੀ। ਪਰ ਸੋਨੂ ਸੈਣੀ ਸੋਚ ਰਿਹਾ ਸੀ ਕਿ ਮੇਰੀ ਸੱਸ ਇਸ ਪਲਾਟ ਨੂੰ ਕਦੇ ਵੀ ਵੇਚ ਸਕਦੀ ਹੈ, ਮੈਂ ਇਸ ਨੂੰ ਆਪਣੇ ਨਾਂ ਕਰਵਾ ਲਵਾਂ। ਜਾਣੀ ਬੇਈਮਾਨੀ ਦਿਮਾਗ ਦੇ ਵਿੱਚ ਆ ਜਾਂਦੀ ਹੈ। ਪਰ ਜੋ ਸੱਸ ਹੁੰਦੀ ਹੈ, ਉਹ ਕਹਿੰਦੀ ਹੈ ਕਿ ਮੈਂ ਇਹ ਪਲਾਟ ਤੇਰੇ ਨਾਮ ਨਹੀਂ ਕਰਾਂਗੀ ਤੇ ਇੱਧਰ ਸੋਨੀਆ ਵੀ ਕਹਿੰਦੀ ਹੈ ਕਿ ਮੇਰੀ ਮਾਂ ਇਹ ਪਲਾਟ ਤੇਰੇ ਨਾਮ ਨਹੀਂ ਕਰੇਗੀ, ਇਹ ਤਾਂ ਮੇਰੀ ਮਾਂ ਦੇ ਨਾਂ ਹੀ ਪਲਾਟ ਰਹੇਗਾ। ਹੁਣ ਸੋਨੂ ਸੈਣੀ ਦੇ ਦਿਮਾਗ ਦੇ ਵਿੱਚ ਇਸ ਗੱਲ ਦਾ ਡਰ ਬਹਿ ਜਾਂਦਾ ਹੈ ਕਿ ਇਹ ਪਲਾਟ ਵੇਚ ਦੇਣਗੀਆਂ, ਇਹ ਪੈਸਾ ਖਾ ਜਾਣਗੀਆਂ। ਤੇ ਇੱਧਰ ਸੱਸ ਅਤੇ ਪਤਨੀ, ਯਾਨੀ ਸੋਨੂ ਸੈਣੀ ਦੀ ਸੱਸ ਅਤੇ ਪਤਨੀ ਦੇ ਦਿਮਾਗ 'ਚ ਇਹ ਹੁੰਦਾ ਕਿ ਅਸੀਂ ਇਹ ਪਲਾਟ ਇਸ ਦੇ ਨਾਂ ਨਹੀਂ ਕਰਾਂਗੇ। ਇਸ ਗੱਲ ਨੂੰ ਲੈ ਕੇ ਇਹਨਾਂ ਦਾ ਰੌਲਾ ਪੈਂਦਾ ਰਹਿੰਦਾ ਹੈ।
ਤੇ ਆਖਰ ਜੋ ਸੋਨੂ ਸੈਣੀ ਹੁੰਦਾ, ਉਹ ਆਪਣੀ ਸੱਸ ਸਰੋਜ ਨੂੰ ਕਹਿੰਦਾ ਕਿ ਤੂੰ ਮੇਰੀ ਗੱਲ ਮੰਨ ਲੈ, ਨਹੀਂ ਤਾਂ ਤੇਰੀ ਵੀਡੀਓ ਮੇਰੇ ਕੋਲੇ ਆਪਣੇ ਇਕੱਠਿਆਂ ਦੇ ਨਹਾਉਂਦਿਆਂ ਦੀ, ਮੈਂ ਉਹ ਸੋਸ਼ਲ ਮੀਡੀਆ ਤੇ ਪਾ ਦੇਵਾਂਗਾ, ਵਾਇਰਲ ਕਰ ਦੇਵਾਂਗਾ ਤੇ ਤੇਰੀ ਇੱਜ਼ਤ ਨੂੰ ਲੀਰ ਲੀਰ ਕਰ ਦੇਵਾਂਗਾ। ਹੁਣ ਇਹ ਗੱਲ ਸਰੋਜ ਦੀ ਕੁੜੀ ਸੋਨੀਆ ਵੀ ਸੁਣਦੀ ਆ, ਜਾਣੀ ਸੋਨੂ ਸੈਣੀ ਦੀ ਪਤਨੀ ਵੀ ਸੁਣਦੀ ਹੈ। ਤਾਂ ਜਦੋਂ ਇਹ ਗੱਲ ਸੁਣਦੀ ਆ ਤਾਂ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਤੂੰ ਗਲਤ ਕੀਤਾ, ਤੂੰ ਮੇਰੀ ਮਾਂ ਦੀ ਵੀਡੀਓ ਕਿਉਂ ਬਣਾਈ ਨਹਾਉਂਦੀ ਦੀ? ਤਾਂ ਸੋਨੂ ਸੈਣੀ ਨੇ ਸਾਰੀ ਗੱਲ ਦੱਸੀ ਕਿ ਤੇਰੀ ਮਾਂ ਦੇ ਮੇਰੇ ਨਾਲ ਨਜਾਇਜ਼ ਸੰਬੰਧ ਨੇ, ਸਾਡੇ ਇਕੱਠਿਆਂ ਦੀ ਨਹਾਉਂਦਿਆਂ ਦੀ ਵੀਡੀਓ ਆ। ਇਹ ਗੱਲ ਤੇ ਰੌਲਾ ਹੋਰ ਪੈ ਜਾਂਦਾ ਹੈ, ਪਰ ਜੋ ਮਾਂ ਧੀ ਹੁੰਦੀਆਂ ਉਹ ਇਕੱਠੀਆਂ ਹੋ ਜਾਂਦੀਆਂ। ਉਹ ਕਹਿੰਦੀਆਂ ਕਿ ਤੂੰ ਜੋ ਮਰਜ਼ੀ ਕਰ ਲੈ, ਅਸੀਂ ਤੇਰੇ ਨਾਲ ਪਲਾਟ ਨਹੀਂ ਕਰਾਂਗੀਆਂ। ਤੇ ਉਧਰ ਮਾਂ ਧੀ ਦੇ ਦਿਮਾਗ ਦੇ ਵਿੱਚ ਇੱਕ ਪਲੈਨਿੰਗ ਆਉਂਦੀ ਹੈ ਕਿ ਸੋਨੂ ਸੈਣੀ ਨੂੰ ਮਾਰ ਦਿੱਤਾ ਜਾਵੇ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ। ਤਾਂ ਫਿਰ ਇਹ ਪਲੈਨਿੰਗ ਕਰਦੀਆਂ ਨੇ ਕਿ ਸੋਨੂ ਸੈਣੀ ਨੂੰ ਪਹਿਲਾਂ ਨੀਂਦ ਦੀਆਂ ਗੋਲੀਆਂ ਖਵਾਵਾਂਗੀਆਂ ਤੇ ਰਾਤ ਨੂੰ ਫਿਰ ਇਸ ਦਾ ਗਲ ਘੁੱਟ ਕੇ ਇਸ ਨੂੰ ਪੱਖੇ ਦੇ ਨਾਲ ਲਟਕਾ ਦੇਵਾਂਗੀਆਂ ਤੇ ਲੋਕਾਂ ਨੂੰ ਕਹਿ ਦੇਵਾਂਗੀਆਂ ਕਿ ਇਸ ਨੇ ਆਤਮ ਹੱਤਿਆ ਕਰ ਲਈ। ਉਦਾਂ ਹੀ ਹੁੰਦਾ, ਸੋਨੂ ਸੈਣੀ ਨੂੰ ਦੁੱਧ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਖਵਾਈਆਂ ਜਾਂਦੀਆਂ। ਇਹ ਜਦੋਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋ ਜਾਂਦਾ ਤਾਂ ਦੋਨੋਂ ਮਾਂ ਧੀ ਰੱਸੀ ਦੇ ਨਾਲ ਇਸ ਦਾ ਗਲ ਘੁੱਟ ਦਿੰਦੀਆਂ ਤੇ ਉਹੀ ਰੱਸੀ ਪੱਖੇ ਦੇ ਨਾਲ ਬੰਨ੍ਹ ਦਿੰਦੀਆਂ ਤੇ ਪਿੰਡ ਵਿੱਚ ਰੌਲਾ ਪਾ ਦਿੰਦੀਆਂ ਸਵੇਰ ਨੂੰ ਕਿ ਸੋਨੂ ਨੇ ਤਾਂ ਆਤਮ ਹੱਤਿਆ ਕਰ ਲਈ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਕ੍ਰਾਈਮ, ਉਸ ਵੱਲੋਂ ਕੀਤਾ ਗਿਆ ਗੁਨਾਹ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆਈ ਜਾਂਦਾ। ਜਿਵੇਂ ਇਹ ਮਾਂ ਧੀ ਵੱਲੋਂ ਸੋਨੂ ਸੈਣੀ ਦਾ ਜੋ ਕਤਲ ਕੀਤਾ ਗਿਆ ਸੀ, ਉਸ ਦਾ ਵੀ ਪਤਾ ਸਿਰਫ 2 ਦਿਨਾਂ ਦੇ ਵਿੱਚ ਲੱਗ ਗਿਆ, ਕਿਉਂਕਿ ਜਿੱਦਣ ਉਸ ਦੀ ਮੌਤ ਹੋਈ, ਪੋਸਟਮਾਰਟਮ ਹੋਇਆ, ਤਾਂ ਦੂਸਰੇ ਦਿਨ ਹੀ ਪੁਲਿਸ ਨੂੰ ਪਤਾ ਲੱਗ ਗਿਆ ਸੀ ਕਿ ਸੋਨੂ ਸੈਣੀ ਨੇ ਆਤਮ ਹੱਤਿਆ ਨਹੀਂ ਕੀਤੀ, ਸਗੋਂ ਸੋਨੂ ਸੈਣੀ ਦੀ ਮਾਂ ਧੀ ਨੇ ਮਿਲ ਕੇ ਹੱਤਿਆ ਕਰ ਦਿੱਤੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਜਮਾਈ ਅਤੇ ਸੱਸ ਦੇ ਨਜਾਇਜ਼ ਸਬੰਧ ਬਣਦੇ ਨੇ, ਪਰ ਉਸ ਦੇ ਵਿੱਚ ਜਦੋਂ ਪੈਸਾ ਆ ਜਾਂਦਾ ਹੈ ਤਾਂ ਪੈਸਾ ਇਹਨਾਂ ਪ੍ਰੇਮ ਸੰਬੰਧਾਂ ਨੂੰ ਵੀ ਰੋਲ ਕੇ ਰੱਖ ਦਿੰਦਾ ਹੈ। ਕਿਉਂਕਿ ਇੱਧਰ ਸੋਨੂ ਨੂੰ ਲੱਗ ਰਿਹਾ ਸੀ ਕਿ ਮੇਰੀ ਸੱਸ ਇਹ ਰੁਪਈਏ ਖਾ ਜਾਵੇਗੀ ਤੇ ਉਧਰ ਸੱਸ ਨੂੰ ਲੱਗ ਰਿਹਾ ਸੀ ਕਿ ਇਹ ਤਾਂ ਪਲਾਟ 10 ਗੁਣਾ ਵੱਧ ਗਿਆ, ਮੈਂ ਇਹ ਪਲਾਟ ਦੇ ਪੈਸੇ ਇਹਨੂੰ ਨਹੀਂ ਦੇਣੇ, ਮੈਂ ਪਲਾਟ ਇਸ ਦੇ ਨੂੰ ਨਹੀਂ ਕਰਵਾਉਣਾ, ਇਹ ਪੈਸੇ ਮੈਂ ਖੁਦ ਰੱਖਣੇ ਨੇ। ਤੇ ਇਸ ਗੱਲ ਕਾਰਨ ਇੱਕ ਕਤਲ ਹੋ ਗਿਆ ਤੇ ਹੁਣ ਸੋਨੂ ਸੈਣੀ ਦੀ ਤਾਂ ਮੌਤ ਹੋ ਗਈ, ਪਰ ਜੋ ਸੱਸ ਅਤੇ ਉਸ ਦੀ ਪਤਨੀ ਆ, ਉਹਨਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।